ਕੈਨੇਡਾ 'ਚ ਕੈਫੇ ਤੇ ਹੋਈ ਫਾਇਰਿੰਗ ਤੇ ਕਪਿਲ ਸ਼ਰਮਾ ਦਾ ਬਿਆਨ, ਕਿਹਾ ਕੈਨੇਡਾ ਪੁਲਿਸ ਕੋਲ ਇੰਨੀ ਪਾਵਰ ਨਹੀਂ ਕਿ ਉਹ ਕਿਸੇ ਚੀਜ਼ ਨੂੰ ਕਰ ਸਕਣ ਕੰਟਰੋਲ। ਬੋਲੇ, ਮੈਂ ਕਦੇ ਆਪਣੇ ਦੇਸ਼ 'ਚ ਅਨਸੇਫ ਮਹਿਸੂਸ ਨਹੀਂ ਕਰਦਾ। ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦਾ ਆਪ ਤੇ ਪਲਟਵਾਰ, ਕਿਹਾ ਆਮ ਆਦਮੀ ਪਾਰਟੀ ਨੇ ਪੀਐਮ ਬਾਰੇ ਕੀਤੀਆਂ ਗਲਤ ਟਿੱਪਣੀਆਂ। ਪੰਜਾਬ ਸਰਕਾਰ ਵੱਲੋਂ ਕਰਵਾਏ ਸ਼ਹੀਦੀ ਸਮਾਗਮਾਂ 'ਚ ਪੀਐਮ ਦੀ ਗੈਰ ਹਾਜ਼ਰੀ ਤੇ ਆਪ ਨੇ ਚੱਕੇ ਸੀ ਸਵਾਲ। ਡੇਰਾ ਬਾਬਾ ਨਾਨਕ 'ਚ ਸੀਐਮ ਮਾਨ ਨੇ ਹੜ੍ਹ ਪੀੜਤਾਂ ਨੂੰ ਪਹਿਲੀ ਕਿਸ਼ਤ ਕੀਤੀ ਜਾਰੀ, ਕਿਹਾ ਹੜ੍ਹਾਂ 'ਚ ਸਿਰਫ ਘਰ ਨਹੀਂ ਲੋਕਾਂ ਦੇ ਸੁਪਨੇ ਵੀ ਰੁੜੇ, ਪਰ ਪੰਜਾਬੀਆਂ ਦੇ ਅੱਗੇ ਸਾਰੇ ਸੰਕਟ ਛੋਟੇ। ਪੰਜਾਬ ਸਰਕਾਰ ਨੇ ਗੰਨੇ ਦੇ ਭਾਅ 'ਚ ਪੰਦਰਾਂ ਰੁਪਏ ਦਾ ਕੀਤਾ ਇਜ਼ਾਫਾ, ਚਾਰ ਸੌ ਇੱਕ ਤੋਂ ਵਧਾ ਕੇ ਚਾਰ ਸੌ ਸੋਲਾਂ ਰੁਪਏ ਪ੍ਰਤੀ ਕੁਇੰਟਲ ਹੋਇਆ ਰੇਟ। ਪਨਿਆੜ ਮਿਲ ਪ੍ਰੋਜੈਕਟ ਦੇ ਉਦਘਾਟਨ ਦੌਰਾਨ ਸੀਐਮ ਨੇ ਕੀਤਾ ਐਲਾਨ। ਦਿੱਲੀ ਅੰਦੋਲਨ ਦੇ ਪੰਜ ਸਾਲ ਪੂਰੇ ਹੋਣ ਤੇ ਐਸਕੇਐਮ ਨੇ ਕੀਤਾ ਸ਼ਕਤੀ ਪ੍ਰਦਰਸ਼ਨ। ਚੰਡੀਗੜ੍ਹ ਦੇ ਸੈਕਟਰ ਤਰਤਾਲੀ 'ਚ ਹੋਇਆ ਵੱਡਾ ਇਕੱਠ। ਐਸਡੀਐਮ ਚੰਡੀਗੜ੍ਹ ਤੇ ਪੰਜਾਬ ਸਰਕਾਰ ਦੇ ਜੁਆਇੰਟ ਸੈਕਟਰੀ ਨੂੰ ਸੌਂਪਿਆ ਮੰਗ ਪੱਤਰ। ਮੋਰਿੰਡਾ ਚਰਨਜੀਤ ਚੰਨੀ ਦੇ ਘਰ ਇਕੱਠੇ ਹੋਏ ਕਾਂਗਰਸੀ ਲੀਡਰ। ਪਾਠ ਮੌਕੇ ਵੜਿੰਗ, ਰੰਧਾਵਾ, ਬਾਜਵਾ ਸਣੇ ਪਹੁੰਚੇ ਕਾਂਗਰਸੀ। ਗੁਰੂਗ੍ਰਾਮ 'ਚ ਥਾਰ ਚਾਲਕ ਨੇ ਹਰਿਆਣਾ ਡੀਜੀਪੀ ਨੂੰ ਭੇਜਿਆ ਲੀਗਲ ਨੋਟਿਸ, ਕਿਹਾ ਆਪਣੇ ਬਿਆਨ ਲਈ ਪੰਦਰਾਂ ਦਿਨਾਂ ਦੇ ਅੰਦਰ ਮੰਗਣ ਮਾਫੀ। ਡੀਜੀਪੀ ਨੇ ਥਾਰ ਚਾਲਕ ਨੂੰ ਲੈ ਕੇ ਦਿੱਤਾ ਸੀ ਵਿਵਾਦਿਤ ਬਿਆਨ।
इस न्यूज हेडलाइंस के प्रायोजक।
पतंजलि गाय का घी, मां का भरोसा, प्यार से परोसा।
ਜ਼ਬਰਦਸਤ ਜਨੂਨ, ਬੇਹਿਸਾਬ ਮਿਹਨਤ, ਖੁਦ ਤੇ ਵਿਸ਼ਵਾਸ ਤੇ ਪੰਜਾਬ ਦੀ ਮਹਿਕ। ਜਦੋਂ ਇਹ ਸਭ ਮਿਲਦੇ ਨੇ ਤਾਂ ਮਿਲਦੀ ਹੈ ਕਾਮਯਾਬੀ। ਮੇਰੇ ਯਾਨੀ ਦਿਵਿਆ ਦੱਤਾ ਦੇ ਨਾਲ ਖਾਸ ਸ਼ੋਅ 'ਚ ਆ ਰਹੇ ਨੇ ਸਕਸੈਸ ਦੀ ਕਹਾਣੀ ਲਿਖਣ ਵਾਲੇ ਦ ਪ੍ਰੋਮਿਨੈਂਟ ਪੰਜਾਬੀ, ਸਿਰਫ news eighteen punjab ਹਰਿਆਣਾ ਤੇ।
ਸਤਿ ਸ਼੍ਰੀ ਅਕਾਲ, news eighteen punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਫਰਕ ਤਾਂ ਪੈਂਦਾ ਹੈ ਲੈ ਕੇ ਹਾਜ਼ਰ ਹਾਂ। ਪੰਜਾਬ ਯੂਨੀਵਰਸਿਟੀ ਚੱਲਦੇ ਹਾਂ। ਪੀਯੂ ਬਚਾਓ ਮੋਰਚੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਅੱਜ ਬੰਦ ਦੀ ਕਾਲ ਦਿੱਤੀ ਗਈ ਸੀ, ਕੀ ਕੁਝ ਕਹਿ ਰਹੇ ਨੇ ਸੁਣਦੇ ਹਾਂ।
ਉਹਦੀ ਤਰੀਕ ਲੈ ਕੇ ਆਉਣ, ਨਹੀਂ ਤੇ ਸਾਨੂੰ ਮਜਬੂਰਨ ਵਾਸਤੇ ਜਿਵੇਂ ਅਸੀਂ, ਕਿਉਂਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿਹੜੀ ਵਿੱਦਿਅਕ ਅਦਾਰਿਆਂ ਦੇ ਵਿੱਚ ਸਿੱਖਿਆ ਹਮੇਸ਼ਾ ਪ੍ਰਾਇਓਰਟੀ ਰਹਿੰਦੀ ਹੈ। ਅਸੀਂ ਜਿਹੜਾ ਅੱਜ ਵਾਲਾ ਫੈਸਲਾ ਸੀ, ਇਹ ਵੀ ਮਜਬੂਰੀ ਦੇ ਵੱਸ ਲਿਆ। ਅਸੀਂ ਵਿਦਿਆਰਥੀਆਂ ਦੀ ਜਿਹੜੀ ਸਿੱਖਿਆ ਦੇ ਜਿਹੜਾ ਉਹਨਾਂ ਦੇ ਭਵਿੱਖ ਦੇ ਨਾਲ ਕਿਸੇ ਤਰ੍ਹਾਂ ਦਾ ਖਿਲਵਾੜ ਨਹੀਂ ਕਰਨਾ ਚਾਹੁੰਦੇ ਸੀ। ਅੱਜ ਵਾਲਾ ਫੈਸਲਾ ਵੀ ਸਾਨੂੰ ਸ਼ੌਂਕ ਨਾਲ ਨਹੀਂ, ਮਜਬੂਰੀ ਨਾਲ ਲੈਣਾ ਪਿਆ। ਜੇ ਇੱਕ ਅੱਧੇ ਦਿਨ ਦੇ ਵਿੱਚ ਅਸੀਂ ਤਾਂ ਅੱਜ ਤੱਕ ਦੀ ਵੇਟ ਕੀਤੀ ਕਿ ਸਾਨੂੰ ਜਿਹੜਾ ਚੋਣ ਦੀ ਡੇਟ ਦਿੱਤੀ ਜਾਵੇ, ਪਰ ਅੱਜ ਤੱਕ ਹੁਣ ਤੱਕ ਵੀ ਜਿਹੜੀ ਕੋਈ ਡੇਟ ਨਹੀਂ ਆਈ। ਸੋ ਸਹੀ ਮਜਬੂਰੀ ਬਸ ਤਿੰਨ ਤਰੀਕ ਨੂੰ ਜਿਹੜਾ ਪੰਜਾਬ ਬੀਜੇਪੀ ਦੇ ਜਿੰਨੇ ਵੀ ਦਫ਼ਤਰ ਨੇ ਉਹਨਾਂ ਦਾ ਘਿਰਾਓ ਵੀ ਕਰਾਂਗੇ ਤੇ ਨਾਲ ਜਿਹੜਾ ਚੰਡੀਗੜ੍ਹ ਦਾ ਦਫ਼ਤਰ ਹੈ ਇੱਥੇ ਵੀ ਅਸੀਂ ਘਿਰਾਓ ਕਰਾਂਗੇ। ਉਸ ਉਸ ਘਿਰਾਓ ਦੇ ਵਿੱਚ ਅਸੀਂ ਜਿੰਨੀਆਂ ਵੀ ਪੰਜਾਬ ਹਿਤੈਸ਼ੀ ਜਥੇਬੰਦੀਆਂ, ਚਾਹੇ ਕਿਸਾਨ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਵਿਦਿਆਰਥੀ ਜਥੇਬੰਦੀਆਂ, ਕਿਉਂਕਿ ਸਾਂਝਾ ਕੌਜ਼ ਹੈ, ਉਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਚੰਡੀਗੜ੍ਹ ਦਫ਼ਤਰ ਦੇ ਨਾਲ ਨਾਲ ਪੰਜਾਬ ਵਿਚਲੇ ਜਿਹੜੇ ਬੀਜੇਪੀ ਦਫ਼ਤਰਾਂ ਦਾ ਘਿਰਾਓ ਕਰਾਂਗੇ।
ਸਰ, ਅੱਜ ਜਿਵੇਂ ਜਿਸ ਤਰੀਕੇ ਨਾਲ ਇਹਨੇ ਤੁਹਾਡੀ ਸ਼ਾਂਤਮਈ ਕਾਲ ਸੀਗੀ, ਉਸ ਪੁਲਿਸ ਵੱਲੋਂ ਇੱਕ ਇੱਥੇ ਕਿਲਾਬੰਦੀ ਕੀਤੀ ਗਈ, ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ?
ਸਰ, ਜਿੱਦਾਂ ਦੇਖੋ ਵੀ ਸਾਡੀ ਪਰਮਿਸ਼ਨਸ ਦੇ ਅੰਦਰ ਪੁਲਿਸ ਐਂਟਰ ਹੋ ਰਹੀ ਆ, ਜਦ ਕਿ ਬੱਚੇ ਬਹੁਤ ਹੀ ਪੀਸਫੁਲ ਤਰੀਕੇ ਨਾਲ ਪ੍ਰੋਟੈਸਟ ਕਰ ਰਹੇ ਆ। ਗੱਲ ਕੀਤੀ ਸੀ ਸਰ ਆਪਾਂ ਪੰਜਾਬ ਦੇ ਵਿੱਚ ਪ੍ਰੋਟੈਸਟ ਕਰਨ ਦੀ ਹੈ ਕਿ ਜਿਹੜਾ ਸਾਡਾ ਪ੍ਰੋਟੈਸਟ ਹੈ ਜੋ ਪੀਸਫੁਲ ਤਰੀਕੇ ਨਾਲ ਚੱਲ ਰਿਹਾ, ਉਹਨੂੰ ਇਹਨਾਂ ਢਾਹ ਲਾਉਣ ਦੀ ਕੋਸ਼ਿਸ਼ ਕਰ ਰਿਹਾ ਤੇ ਸਾਨੂੰ ਪ੍ਰੋਟੈਸਟ ਨੂੰ ਤਿੱਖਾ ਕਰਨ ਲਈ ਸਾਨੂੰ ਹੋਰ ਸਟੈਪ ਲੈਣੇ ਪੈ ਰਹੇ ਆ, ਚਾਹੇ ਉਹ ਪੰਜਾਬ ਦੇ ਵਿੱਚ ਇਹਨਾਂ ਦੇ ਅਗੇਂਸਟ ਪ੍ਰੋਟੈਸਟ ਕਰਨ ਦੀ ਗੱਲ ਹੈ, ਚਾਹੇ ਉਹ ਚੰਡੀਗੜ੍ਹ ਦੇ ਇਹਨਾਂ ਦੇ ਦਫ਼ਤਰ ਘੇਰਨ ਦੀ ਗੱਲ ਆ। ਪੰਜਾਬ ਦੀ ਨੁਮਾਇੰਦਗੀ ਨੂੰ ਵਧਾਉਣ ਦੀ ਬਜਾਏ ਇਹ ਜਮਾ ਖਤਮ ਕਰਨਾ ਚਾਹੁੰਦੇ ਆ। ਮੈਂ ਪੁੱਛਣਾ ਚਾਹਣਾ, ਪੰਜਾਬ ਯੂਨੀਵਰਸਿਟੀ ਪੰਜਾਬ ਦੀ ਆ, ਮੈਂ ਪੰਜਾਬ ਦੀ ਬੀਜੇਪੀ ਨੂੰ ਪੁੱਛਣਾ ਚਾਹਣਾ, ਬਿੱਟੂ ਜੀ ਨੂੰ ਪੁੱਛਣਾ ਚਾਹਣਾ, ਜਾਖੜ ਸਾਹਿਬ ਨੂੰ ਪੁੱਛਣਾ ਚਾਹਣਾ, ਕੀ ਤੁਸੀਂ ਉਸ ਸੈਂਟਰ ਦੀ ਤਾਨਾਸ਼ਾਹੀ ਸਰਕਾਰ ਦੇ ਨਾਲ ਖੜੇ ਹੋ ਕਿ ਅੱਜ ਪੰਜਾਬ ਦੇ ਨਾਲ ਖੜੇ ਹੋ?
ਤੁਸੀਂ ਇਹ ਜਿਹੜਾ ਇੱਕ ਤਰੀਕ, ਹਾਂ,
ਇੱਕ ਤੁਸੀਂ ਜਿਵੇਂ ਕਾਲ ਦੇ ਰਹੇ ਹੋ ਤਿੰਨ ਤਰੀਕ ਦੀ, ਇਹਦੇ ਵਿੱਚ ਕਿਹਨੂੰ ਸੱਦਾ ਹੈ ਕਿ ਵਿਦਿਆਰਥੀ ਘੇਰਨਗੇ ਜਾਂ ਜਥੇਬੰਦੀਆਂ ਘੇਰਨਗੀਆਂ, ਸਾਥ ਕੌਣ ਦਊ?
ਔਰ ਇਹਨਾਂ ਦੇ ਜਿਹੜੇ ਇਹਨਾਂ ਦੇ ਜਿਹੜੇ ਚੰਡੀਗੜ੍ਹ ਦੇ ਵਿੱਚ ਦਫ਼ਤਰ,
ਨਹੀਂ, ਵੇਖੋ, ਇਸ ਗੱਲ ਨੂੰ ਅਸੀਂ ਪਹਿਲਾਂ ਹੀ ਦੱਸਿਆ ਕਿ ਪੰਜਾਬ ਹਿਤੈਸ਼ੀ ਪੰਜਾਬ ਹਿਤੈਸ਼ੀ ਦੇ ਵਿੱਚ ਸਾਡੀਆਂ ਕਿਸਾਨ ਜਥੇਬੰਦੀਆਂ, ਮੈਂ ਤਾਂ ਪਹਿਲਾਂ ਵੀ ਪ੍ਰੈਸ ਕਾਨਫਰੰਸ ਦੇ ਆਰੰਭ 'ਚ ਕਿਹਾ ਕਿ ਐਸਕੇਐਮ ਦਾ ਬੜਾ ਵੱਡਾ ਸਹਿਯੋਗ ਰਿਹਾ। ਜੇ ਅਸੀਂ ਤਿੰਨ ਤਰੀਕ ਵਾਲਾ ਜਿਹੜਾ ਘਿਰਾਓ ਕਰਾਂਗੇ, ਉਹਦੇ 'ਚ ਪੰਜਾਬ ਹਿਤੈਸ਼ੀ, ਚਾਹੇ ਉਹ ਕਿਸਾਨ ਜਥੇਬੰਦੀਆਂ ਨੇ, ਧਾਰਮਿਕ ਜਥੇਬੰਦੀਆਂ ਨੇ, ਵਿਦਿਆਰਥੀ ਜਥੇਬੰਦੀਆਂ ਨੇ, ਜਿਹੜੇ ਸਾਡੇ ਸਮਾਜਿਕ ਕਾਰਕੁਨ ਨੇ, ਅਸੀਂ ਸਾਰਿਆਂ ਨੂੰ ਖੁੱਲ੍ਹਾ ਸੱਦਾ ਦੇਵਾਂਗੇ ਤੇ ਉਹਨਾਂ ਦੇ ਸਹਿਯੋਗ ਨਾਲ ਹੀ ਇਹ ਜਿਹੜਾ ਕੰਮ ਕਰਾਂਗੇ, ਕਿਉਂਕਿ ਇਹ ਪੰਜਾਬ ਦਾ ਮੁੱਦਾ, ਇਹ ਇਕੱਲਾ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਸੈਨੇਟ ਦਾ ਮੁੱਦਾ, ਇਹ ਇਕੱਲਾ ਇੱਥੋਂ ਦੇ ਵਿਦਿਆਰਥੀਆਂ ਦੀ ਨਹੀਂ, ਪੰਜਾਬ ਦੀ ਹੋਂਦ ਦਾ ਮੁੱਦਾ। ਸੋ ਹਰੇਕ ਪੰਜਾਬ ਪ੍ਰਸਤ ਨੂੰ ਖੁੱਲ੍ਹਾ ਸੱਦਾ ਤੇ ਉਹਨਾਂ ਦਾ ਸਮਰਥਨ ਲਵਾਂਗੇ।
ਇਹਨੂੰ ਨਾ ਕਲੀਅਰ ਕਰ ਦਿਓ ਤੁਸੀਂ ਵੀ ਜਿਹੜਾ ਬੀਜੇਪੀ ਦਫ਼ਤਰਾਂ ਦਾ ਘਿਰਾਓ ਕਰਨਾ, ਪੰਜਾਬ ਦਾ ਬੀਜੇਪੀ ਹੈ, ਚੰਡੀਗੜ੍ਹ ਬੀਜੇਪੀ ਹੈ, ਕਿੱਥੇ ਕਿੱਥੇ ਘਿਰਾਓ ਕਰਨਾ?
ਨਹੀਂ, ਚੰਡੀਗੜ੍ਹ ਦਾ ਵੀ ਕਰਾਂਗੇ। ਚੰਡੀਗੜ੍ਹ ਦਾ ਤੇ ਇੱਥੋਂ ਅਸੀਂ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਵੱਲੋਂ ਤੇ ਬਾਕੀ ਸਾਡੇ ਜਿਹੜੇ ਯੂਨਿਟ ਪੰਜਾਬ ਦੇ ਵਿੱਚ ਨੇ, ਕਾਲਜਾਂ ਦੇ ਵਿੱਚ ਨੇ, ਵਿਦਿਆਰਥੀ ਜਥੇਬੰਦੀਆਂ ਸਾਰੀਆਂ ਦੇ ਤੇ ਐਸਕੇਐਮ ਦੇ ਸਹਿਯੋਗ ਦੇ ਨਾਲ ਪੰਜਾਬ ਦੇ ਵਿੱਚ ਵੀ ਘਿਰਾਓ ਕਰਾਂਗੇ।
ਤਾਲਮੇਲ ਵੀ ਬਿਠਾ ਕੇ ਕਰਾਂਗੇ, ਤਾਲਮੇਲ ਬਿਠਾ ਕੇ ਕਰਾਂਗੇ।
ਪੰਜਾਬ ਦੇ ਵਿੱਚ ਜ਼ਿਲ੍ਹਾ ਦਫ਼ਤਰ ਹੈ ਜਿਹੜੇ
ਹਾਂਜੀ,
ਹਾਂਜੀ,
ਜਿਹੜੇ ਜ਼ਿਲ੍ਹਿਆਂ ਦੇ।
ਹਾਂ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਾ ਦਫ਼ਤਰਾਂ ਦੇ
ਪੰਜਾਬ ਦੇ ਵਿੱਚ ਜਿੰਨੇ ਜ਼ਿਲ੍ਹਾ ਦਫ਼ਤਰ ਹੈ ਸਾਰੇ ਆ ਜੀ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਦਾ।
ਭਾਈ ਜੀ, ਇੱਕ ਨਾ ਚੰਡੀਗੜ੍ਹ ਨੂੰ ਲੈ ਕੇ ਵੀ ਨਾਲ ਦੀ ਨਾਲ ਜਦੋਂ ਤੁਹਾਡਾ ਇਹ ਚੱਲਿਆ ਸੀਗਾ, ਇੱਕ ਨੋਟੀਫਿਕੇਸ਼ਨ ਆਇਆ ਸੀ ਸੈਂਟਰਲ ਗਵਰਨਮੈਂਟ ਦਾ ਚੰਡੀਗੜ੍ਹ ਨੂੰ ਲੈ ਕੇ, ਤੇ ਜਿਹੜਾ ਮੋਰਚੇ ਦੀ ਡਿਮਾਂਡ ਹੈ ਇਹ ਸੈਨੇਟ ਇਲੈਕਸ਼ਨ ਤੱਕ ਹੈ ਜਾਂ ਜਿਹੜਾ ਚੰਡੀਗੜ੍ਹ ਨੂੰ ਲੈ ਕੇ ਡਿਬੇਟ ਚੱਲ ਰਹੀ ਹੈ ਉਹਦੇ ਤੇ ਤੁਹਾਡਾ ਕੀ ਹੈ ਜੀ?
ਫਿਲਹਾਲ ਅਸੀਂ ਜਿਹੜਾ ਆਪਦਾ ਇੱਕ ਸਾਂਝਾ ਕੌਜ਼ ਵਾਸਤੇ ਸੈਨੇਟ ਹੈ ਜਿਹੜਾ, ਪਹਿਲਾਂ ਅਸੀਂ ਆਪਦੀ ਪਹਿਲੀ ਲੜਾਈ ਲੜਾਂਗੇ, ਇਹ ਜਿੱਤ ਲਈਏ। ਜਿਹੜਾ ਪੰਜਾਬ ਯੂਨੀਵਰਸਿਟੀ ਤੋਂ ਬਾਅਦ ਜਿਹੜਾ ਚੰਡੀਗੜ੍ਹ ਦਾ ਮੁੱਦਾ ਫਿਲਹਾਲ ਵਿੰਟਰ ਸੈਸ਼ਨ ਤੱਕ ਟਾਲਤਾ, ਜੋ ਦੁਬਾਰਾ ਨੂੰ ਲੈ ਕੇ ਆਉਣਗੇ ਤੇ ਫਿਰ ਅਸੀਂ ਇੱਥੇ ਦੁਬਾਰਾ ਵੀ ਧਰਨਾ ਲਾਵਾਂਗੇ, ਇਸ ਪ੍ਰੋਟੈਸਟ ਨੂੰ ਵੱਡਾ ਕਰਾਂਗੇ। ਫਿਲਹਾਲ ਸਾਡੀ ਲੜਾਈ ਜਿਹੜੀ ਸੈਨੇਟ ਦੀਆਂ ਚੋਣਾਂ ਨੂੰ ਲੈ ਕੇ।
ਇਹ ਚੀਜ਼ ਤੁਹਾਡੀ ਫਾਈਨਲ ਹੈ ਜਿਹੜੀ ਤਿੰਨ ਤਰੀਕ ਦਾ ਤੁਸੀਂ ਘਿਰਾਓ ਦਾ ਐਲਾਨ ਦਿੱਤਾ, ਇਹ ਫਾਈਨਲ ਹੈਗਾ ਕਿ
ਤੁਸੀਂ ਆਪਣੇ ਦੋਨੇ ਜਿਹੜੇ
ਬਿਲਕੁਲ ਫਾਈਨਲ ਕਾਲ ਹੈ ਜੀ, ਬਿਲਕੁਲ ਸਾਡੀ ਇੱਥੇ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦੀ ਮੀਟਿੰਗ ਦੇ ਵਿੱਚ ਫੈਸਲਾ ਲਿਆ ਗਿਆ, ਇਹ ਸਾਡੀ ਫਾਈਨਲ ਕਾਲ ਹੈ।
ਵਿੱਚ ਇਸ ਚੀਜ਼ ਨੂੰ ਚੇਂਜ ਕੀਤਾ ਜਾਊ?
ਅਸੀਂ ਸਾਰੇ ਜਥੇਬੰਦੀਆਂ ਦੇ ਨਾਲ ਤਾਲਮੇਲ ਬਿਠਾ ਕੇ ਚੰਡੀਗੜ੍ਹ।
ਤੇ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਵੱਲੋਂ ਐਲਾਨ ਕੀਤਾ ਗਿਆ ਹੈ ਕਿ ਤਿੰਨ ਤਰੀਕ ਨੂੰ ਉਹ ਬੀਜੇਪੀ ਦੇ ਜਿਹੜੇ ਵਿਧਾਇਕ ਨੇ ਜਾਂ ਉਹਨਾਂ ਦੇ ਜਿਹੜੇ ਆਗੂ ਨੇ, ਉਹਨਾਂ ਦੇ ਘਰ ਤੇ ਉਹਨਾਂ ਦੇ ਦਫ਼ਤਰ ਘੇਰਨਗੇ ਔਰ ਬਾਕੀ ਸਾਰੀਆਂ ਜਥੇਬੰਦੀਆਂ ਨੂੰ ਵੀ ਸੱਦਾ ਦਿੱਤਾ ਗਿਆ। ਅੱਗੇ ਵਧਦੇ ਹਾਂ, ਜ਼ਿਕਰ ਪੰਜਾਬ ਕਾਂਗਰਸ ਦਾ। ਧੜੇਬੰਦੀ ਦੀਆਂ ਖਬਰਾਂ ਦੇ ਵਿਚਾਲੇ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਤੇ ਰਾਜਾ ਵੜਿੰਗ ਇੱਕ ਦੂਜੇ ਨੂੰ ਜੱਫੀ ਪਾਉਂਦੇ ਨਜ਼ਰ ਆਏ ਤੇ ਦੋਵੇਂ ਲੀਡਰਾਂ ਨੇ ਇੱਕ ਦੂਜੇ ਨਾਲ ਕਾਫੀ ਲੰਬੇ ਸਮੇਂ ਬਾਅਦ ਗਰਮਜੋਸ਼ੀ ਨਾਲ ਮੁਲਾਕਾਤ ਕੀਤੀ। ਦਰਅਸਲ ਇਹ ਤਸਵੀਰਾਂ ਸਾਬਕਾ ਸੀਐਮ ਚੰਨੀ ਦੇ ਮੋਰਿੰਡਾ ਵਾਲੇ ਘਰ ਤੋਂ ਹੀ ਸਾਹਮਣੇ ਆਈਆਂ, ਜਿੱਥੇ ਚੰਨੀ ਵੱਲੋਂ ਬੇਟੇ ਦੇ ਜਨਮ ਦਿਨ ਮੌਕੇ ਰੱਖੇ ਅਖੰਡ ਪਾਠ ਸਾਹਿਬ ਮੌਕੇ ਰਾਜਾ ਵੜਿੰਗ ਸ਼ਾਮਲ ਹੋਏ। ਮੌਕਾ ਜਨਮ ਦਿਨ ਦਾ ਸੀ, ਪਰ ਜਿਵੇਂ-ਜਿਵੇਂ ਕਾਂਗਰਸ ਦੇ ਇੱਕ ਤੋਂ ਬਾਅਦ ਇੱਕ ਲੀਡਰ ਐਂਟਰ ਹੁੰਦੇ ਗਏ, ਕੁਝ ਪਲਾਂ 'ਚ ਹੀ ਚੰਨੀ ਦਾ ਘਰ ਕਾਂਗਰਸ ਦੀ ਇਕਜੁੱਟਤਾ ਦਾ ਸਿਆਸੀ ਅਖਾੜਾ ਬਣ ਗਿਆ। ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ, ਭਾਰਤ ਭੂਸ਼ਣ ਆਸ਼ੂ, ਕੁਲਦੀਪ ਵੈਦ, ਡਾਕਟਰ ਧਰਮਵੀਰ ਗਾਂਧੀ ਸਾਰੇ ਇੱਕੋ ਹੀ ਫਰੇਮ 'ਚ ਨਜ਼ਰ ਆਏ।
ਦੇਖੋ, ਬਹੁਤ ਗੁਰੂ ਮਹਾਰਾਜ ਸਾਹਿਬ ਦੀ ਬੜੀ ਕਿਰਪਾ ਹੋਈ ਹੈ। ਸਾਡੇ ਛੋਟੇ ਵੀਰ ਨੇ, ਸਾਡੇ ਫਾਰਮਰ ਸੀਐਮ ਸਾਹਿਬ ਨੇ ਬੁਲਾਵਾ ਦਿੱਤਾ, ਸਾਰੇ ਆਏ। ਕਾਂਗਰਸ ਦੀ ਤੇ ਪੰਜਾਬ ਦੀ ਬਿਹਤਰੀ ਵਾਸਤੇ ਤੇ ਦੇਸ਼ ਦੇ ਭਲੇ ਵਾਸਤੇ ਕਾਂਗਰਸ ਹਮੇਸ਼ਾ ਹੀ ਤੇ ਕਾਂਗਰਸ ਦੀ ਲੀਡਰਸ਼ਿਪ ਹਮੇਸ਼ਾ ਹੀ ਇਕੱਠੀ ਰਹੀ। ਮੈਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਪੰਜਾਬੀਆਂ ਨੂੰ, ਪੰਜਾਬ ਦੀ ਬਿਹਤਰੀ ਵਾਸਤੇ ਅਸੀਂ ਬਿਲਕੁਲ ਇਕੱਠੇ ਰਵਾਂਗੇ।
ਕਾਬਲੇ ਗੌਰ ਹੈ ਕਿ ਤਰਨਤਾਰਨ ਜ਼ਿਮਨੀ ਚੋਣ 'ਚ ਕਾਂਗਰਸ ਦੇ ਨਿਰਾਸ਼ਾਜਨਕ ਨਤੀਜਿਆਂ ਤੋਂ ਬਾਅਦ ਇਹ ਮੁਲਾਕਾਤ ਅੰਦਰੂਨੀ ਇਕਜੁੱਟਤਾ ਦੇ ਸੁਨੇਹੇ ਨੂੰ ਮਜ਼ਬੂਤ ਕਰਨ ਦਾ ਇੱਕ ਸੰਦੇਸ਼ ਹੈ। ਬਹਰਹਾਲ ਕੈਮਰੇ 'ਚ ਕੈਦ ਹੋਈਆਂ ਇਹਨਾਂ ਤਸਵੀਰਾਂ ਨਾਲ ਫਰਕ ਤਾਂ ਪੈਂਦਾ ਹੈ। ਤੇ ਉਧਰ ਚਰਨਜੀਤ ਚੰਨੀ ਦੇ ਘਰ 'ਚ ਸਿਆਸੀ ਆਗੂ ਹੀ ਸਿਰਫ ਇਕੱਠੇ ਨਹੀਂ ਹੋਏ, ਉੱਥੇ ਸੁਰਾਂ ਦੀ ਮਹਿਫਿਲ ਵੀ ਸਜਦੀ ਨਜ਼ਰ ਆਈ। ਤੇ ਕਾਂਗਰਸ ਦੇ ਦੋ ਵੱਡੇ ਸੀਨੀਅਰ ਆਗੂ ਗਾਇਕ ਮੁਹੰਮਦ ਸਦੀਕ ਤੇ ਡਾਕਟਰ ਧਰਮਵੀਰ ਗਾਂਧੀ ਨੇ ਗੀਤ ਗਾਏ।
ਜਗਾ ਦੇ ਮੋਮ
ਇਸ ਦੌਰਾਨ ਚਰਨਜੀਤ ਚੰਨੀ, ਭਾਰਤ ਭੂਸ਼ਣ ਆਸ਼ੂ ਸਣੇ ਕਾਂਗਰਸ ਆਗੂਆਂ ਨੇ ਤਾੜੀਆਂ ਮਾਰ ਕੇ ਉਹਨਾਂ ਦੇ ਸੁਰਾਂ ਨਾਲ ਤਾਲ ਮਿਲਾਈ। ਸਦੀਕ ਨੇ ਆਪਣੇ ਸਭ ਤੋਂ ਮਸ਼ਹੂਰ ਗੀਤ ਮੇਰੀ ਐਸੀ ਝਾਂਜਰ ਛਣਕੇ ਛਣਕਾਟਾ ਪੈਂਦਾ ਗਲੀ ਗਲੀ ਗਾਇਆ, ਜਿਸ ਨੂੰ ਦੀਦਾਰ ਸੰਧੂ ਨੇ ਲਿਖਿਆ ਹੈ।
ਮੇਰੀ ਐਸੀ ਝਾਂਜਰ ਛਣਕੇ ਛਣਕਾਟਾ ਪੈਂਦਾ ਗਲੀ ਗਲੀ ਨੀ, ਮੇਰੀ ਐਸੀ ਝਾਂਜਰ ਛਣਕੇ ਛਣਕਾਟਾ ਪੈਂਦਾ ਗਲੀ ਗਲੀ। ਨਾ ਛਣਕੀ ਨਾ ਛਣਕੀ ਅੜੀਏ ਗੱਲ ਪਹੁੰਚੂ ਸਰਕਾਰੇ, ਨਾ ਛਣਕੀ ਨਾ ਛਣਕੀ ਅੜੀਏ ਗੱਲ ਪਹੁੰਚੂ ਸਰਕਾਰੇ।
ਜਗਾ ਦੇ ਮੋਮ
ਤਾਂ ਉਧਰ ਡਾਕਟਰ ਧਰਮਵੀਰ ਗਾਂਧੀ ਨੇ ਸੁਰਜੀਤ ਪਾਤਰ ਦੀ ਕਵਿਤਾ ਜਗਾ ਦੇ ਮੋਮਬੱਤੀਆਂ ਜ਼ਰੀਏ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ।
ਇੱਥੇ ਤਾਂ ਜਲਦੀਆਂ ਹੀ ਰਹਿਣੀਆਂ। ਉੱਠ ਜਗਾ ਦੇ ਮੋਮ ਬੱਤੀਆਂ, ਇੱਥੇ ਤਾਂ ਚਲਦੀਆਂ ਹੀ ਰਹਿਣੀਆਂ ਪੌਣਾ ਕਪੱਤੀਆਂ, ਤੂੰ ਜਗਾ ਦੇ ਮੋਮ ਬੱਤੀਆਂ।
ਬਹਰਹਾਲ ਚੰਨੀ ਦੇ ਘਰ ਦੀ ਇਹ ਮਹਿਫਿਲ ਸਿਰਫ ਰੰਗ ਹੀ ਨਹੀਂ ਭਰ ਗਈ, ਸਗੋਂ ਕਾਂਗਰਸ ਦੇ ਸਿਆਸੀ ਮਿਲਾਪ ਦੀ ਇੱਕ ਨਵੀਂ ਤਸਵੀਰ ਵੀ ਛੱਡ ਗਈ।
ਝਾਂਜਰ।
ਵੈਸੇ ਤਾਂ ਡਿਸਪਲਿਨ ਜਾਂ ਅਨੁਸ਼ਾਸਨ ਹਰੇਕ ਪਾਰਟੀ ਦਾ ਸਭ ਤੋਂ ਮਜ਼ਬੂਤ ਪਿੱਲਰ ਹੁੰਦਾ ਹੈ। ਪਾਰਟੀਆਂ ਚੱਲਦੀਆਂ ਹੀ ਅਨੁਸ਼ਾਸਨ ਦੇ ਸਿਰ ਤੇ ਨੇ, ਪਰ ਜਦੋਂ ਕਿਸੇ ਪਾਰਟੀ ਦੇ ਲੀਡਰਾਂ ਦਾ ਇਕੱਠੇ ਹੋਣਾ ਜਾਂ ਇੱਕ ਫਰੇਮ ਦੇ ਵਿੱਚ ਆਉਣਾ ਹੀ ਸੁਰਖੀਆਂ ਬਣ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਅਗਲੀ ਖਬਰ ਵੱਲ ਰੁਖ ਕਰਦੇ ਹਾਂ। ਗੁਰੂਗ੍ਰਾਮ ਦੇ ਵਿੱਚ ਇੱਕ ਥਾਰ ਚਾਲਕ ਨੇ ਹਰਿਆਣਾ ਦੇ ਡੀਜੀਪੀ ਨੂੰ ਨੋਟਿਸ ਭੇਜਿਆ ਹੈ। ਥਾਰ ਚਾਲਕ ਵੱਲੋਂ ਆਪਣੇ ਵਕੀਲ ਰਾਹੀਂ ਹਰਿਆਣਾ ਦੇ ਪੁਲਿਸ ਮੁਖੀ ਨੂੰ ਇਹ ਲੀਗਲ ਨੋਟਿਸ ਭੇਜਿਆ ਗਿਆ, ਜਿਸ ਦੇ ਵਿੱਚ ਡੀਜੀਪੀ ਤੋਂ ਮਾਫੀ ਦੀ ਗੱਲ ਕਹੀ ਗਈ ਹੈ। ਡੀਜੀਪੀ ਨੂੰ ਮਾਫੀ ਮੰਗਣ ਦੇ ਲਈ ਕਿਹਾ ਗਿਆ ਆਪਣੇ ਬਿਆਨ ਤੇ। ਹਰਿਆਣਾ ਦੇ ਡੀਜੀਪੀ ਨੇ ਓਪੀ ਸਿੰਘ, ਉਹਨਾਂ ਨੇ ਥਾਰ ਚਾਲਕਾਂ ਬਾਰੇ ਇੱਕ ਬਿਆਨ ਦਿੱਤਾ ਸੀ ਔਰ ਉਹਨਾਂ ਨੂੰ ਲੀਗਲ ਨੋਟਿਸ ਭੇਜ ਕੇ ਕਿਹਾ ਗਿਆ ਕਿ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਡੀਜੀਪੀ ਆਪਣੇ ਬਿਆਨ ਨੂੰ ਲੈ ਕੇ ਮਾਫੀ ਮੰਗਣ ਤੇ ਥਾਰ ਚਾਲਕਾਂ ਬਾਰੇ ਦਿੱਤੇ ਬਿਆਨ ਨੂੰ ਡੀਜੀਪੀ ਵਾਪਸ ਲੈਣ। ਡੀਜੀਪੀ ਦੇ ਬਿਆਨ ਕਰਕੇ ਉਹਨਾਂ ਕਿਹਾ ਕਿ ਲੋਕਾਂ ਨੇ ਸਾਨੂੰ ਤਾਨੇ ਮਿਹਣੇ ਦੇਣੇ ਸ਼ੁਰੂ ਕਰ ਦਿੱਤੇ ਨੇ। ਦਰਅਸਲ ਹਰਿਆਣਾ ਦੇ ਡੀਜੀਪੀ ਨੇ ਅੱਠ ਨਵੰਬਰ ਨੂੰ ਥਾਰ ਚਾਲਕ ਤੇ ਬੁਲਟ ਜਿਹੜੇ ਚਲਾਉਣ ਵਾਲੇ ਨੇ ਉਹਨਾਂ ਨੂੰ ਲੈ ਕੇ ਇੱਕ ਬਿਆਨ ਦਿੱਤਾ ਸੀ। ਡੀਜੀਪੀ ਨੇ ਕਿਹਾ ਸੀ ਕਿ ਥਾਰ ਗੱਡੀ ਚਲਾਉਣ ਵਾਲੇ ਅਪਰਾਧਿਕ ਮਾਨਸਿਕਤਾ ਰੱਖਦੇ ਨੇ, ਜਿਸ ਤੋਂ ਬਾਅਦ ਇੱਕ ਥਾਰ ਚਾਲਕ ਨੇ ਡੀਜੀਪੀ ਨੂੰ ਲੀਗਲ ਨੋਟਿਸ ਭੇਜ ਦਿੱਤਾ।
इसके रिगार्डिंग मेरे क्लाइंट श्री सर्वम मित्तल जी ने मेरे से कंसल्ट किया और हमने उनको एक लीगल नोटिस भेजा है। इसमें हमारी तीन डिमांड है। पहली डिमांड ये है कि मेरे क्लाइंट से पर्सनली इन राइटिंग अपोलॉजी मांगे। दूसरी, अपनी स्टेटमेंट को विड्रॉ करे अनकंडीशनली। तीसरी, पब्लिक के सामने जैसे डिफेमेटरी स्टेटमेंट उन्होंने पहले दी थी, उसी वे में एक अपोलॉजी मांगे। हमने डीजीपी साहब को पंद्रह दिन का टाइम दिया है। अगर पंद्रह दिन के अंदर उन्होंने हमारी डिमांड पूरी नहीं की तो एज पर लॉ एक्शन आगे प्रोसीड करेंगे, जो भी रेमेडीज हमारे क्लाइंट के पास है।
अब थार गाड़ी है, उसको छोड़ने का क्या मतलब है? बुलेट मोटरसाइकिल है, सारे बदमाश इसी पे चलते हैं। मैंने जिस तरह की गाड़ी का चॉइस है, आपका माइंडसेट शो करता है। थार देखिए स्टंट करेंगे, हमारा एक ए सी पी का बेटा था, वाला गाड़ी चढ़ा दी उसके ऊपर, वो रोया फिर रहा है कि हमारे बेटे को छोड़ो जी। और किसके नाम से थार है? बोले जी हमारे, बोले तू ही बदमाश है। हम लिस्ट निकालें पुलिस की, कितने लोगों को थार होगी, और जिसके पास भी थार होगी ना, दिमाग घुमा होगा उसका।
ਤੇ ਦਿੱਲੀ ਬਲਾਸਟ ਮਾਮਲੇ ਦੇ ਵਿੱਚ ਐਨਆਈਏ ਨੇ ਹੁਣ ਸੁਸਾਈਡ ਬੰਬਰ ਡਾਕਟਰ ਉਮਰ ਦੇ ਮਦਦਗਾਰ ਨੂੰ ਗ੍ਰਿਫਤਾਰ ਕੀਤਾ ਤੇ ਜਿਸ ਦੀ ਪਛਾਣ ਫਰੀਦਾਬਾਦ ਦੇ ਪਿੰਡ ਧੌਜ ਦੇ ਰਹਿਣ ਵਾਲੇ ਸ਼ੋਇਬ ਵਜੋਂ ਹੋਈ, ਜਿਸ ਤੇ ਇਲਜ਼ਾਮ ਹੈ ਕਿ ਉਸਨੇ ਧਮਾਕੇ ਤੋਂ ਪਹਿਲਾਂ ਅੱਤਵਾਦੀ ਡਾਕਟਰ ਉਮਰ ਨੂੰ ਪਨਾਹ ਦਿੱਤੀ ਸੀ। ਇੱਥੋਂ ਤੱਕ ਕਿ ਸ਼ੋਇਬ ਨੇ ਹੀ ਉਮਰ ਨੂੰ ਬਲਾਸਟ ਵਾਲੀ ਕਾਰ ਵੀ ਮੁਹੱਈਆ ਕਰਵਾਈ। ਲਾਲ ਕਿਲੇ ਦੇ ਬਾਹਰ ਹੋਏ ਇਸ ਧਮਾਕੇ 'ਚ ਹੁਣ ਤੱਕ ਇਹ ਸੱਤਵੀਂ ਗ੍ਰਿਫਤਾਰੀ ਹੈ। ਕਾਬਲੇ ਗੌਰ ਹੈ ਕਿ ਦਸ ਨਵੰਬਰ ਨੂੰ ਲਾਲ ਕਿਲੇ ਦੇ ਬਾਹਰ ਹੋਏ ਫਿਦਾਇਨ ਹਮਲੇ 'ਚ ਕਈ ਲੋਕਾਂ ਦੀ ਮੌਤ ਹੋਈ ਸੀ। ਜੰਮੂ ਕਸ਼ਮੀਰ ਪੁਲਿਸ ਵੱਲੋਂ ਪੋਸਟਰ ਦੀ ਜਾਂਚ ਤੋਂ ਬਾਅਦ ਜਦੋਂ ਮਾਮਲਾ ਫਰੀਦਾਬਾਦ ਤੱਕ ਪਹੁੰਚਿਆ ਤਾਂ ਇੱਕ ਨਵੇਂ ਵਾਈਟ ਕਾਲਰ ਟੈਰਰ ਮੋਡਿਊਲ ਦਾ ਖੁਲਾਸਾ ਹੋਇਆ। ਏਜੰਸੀਆਂ ਨੇ ਜਿਵੇਂ ਹੀ ਤਿੰਨ ਹਜ਼ਾਰ ਕਿਲੋ ਵਿਸਫੋਟਕ ਬਰਾਮਦ ਕੀਤਾ ਤਾਂ ਦਹਿਸ਼ਤਗਰਦਾਂ 'ਚ ਖਲਬਲੀ ਮਚ ਗਈ। ਦੱਸਿਆ ਜਾ ਰਿਹਾ ਹੈ ਕਿ ਜਲਦਬਾਜ਼ੀ 'ਚ ਹੀ ਦਿੱਲੀ 'ਚ ਧਮਾਕਾ ਕੀਤਾ ਗਿਆ।
ਤੇ ਪੰਜਾਬ ਸਰਕਾਰ ਦੇ ਸੈਰ ਸਪਾਟਾ ਤੇ ਸੱਭਿਆਚਾਰਕ ਮਾਮਲਿਆਂ ਦੇ ਮੰਤਰੀ ਤਰੁਣਪ੍ਰੀਤ ਸੌਂਦ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਦੇਣ ਲਈ ਹੋਰ ਸਮਾਂ ਮੰਗਿਆ ਹੈ। ਤੇ ਇਸ ਦੇ ਪਿੱਛੇ ਮੰਤਰੀ ਤਰੁਣਪ੍ਰੀਤ ਸੌਂਦ ਨੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਸ਼ਤਾਬਦੀ ਸਮਾਗਮ ਦੇ ਰੁਝੇਵਿਆਂ ਦਾ ਹਵਾਲਾ ਦਿੱਤਾ, ਜਿਸ ਕਰਕੇ ਉਹਨਾਂ ਜਥੇਦਾਰ ਨੂੰ ਅਪੀਲ ਕੀਤੀ ਕਿ ਇੱਕ ਹਫ਼ਤੇ ਬਾਅਦ ਖੁਦ ਸ਼੍ਰੀ ਅਕਾਲ ਤਖਤ ਸਾਹਿਬ ਤੇ ਨਿੱਜੀ ਤੌਰ ਤੇ ਪੇਸ਼ ਹੋਣਗੇ। ਦਰਅਸਲ ਅਨੰਦਪੁਰ ਸਾਹਿਬ ਵਿਖੇ ਭਾਈ ਜੈਤਾ ਜੀ ਯਾਦਗਾਰ 'ਚ ਬਣਾਈਆਂ ਗਈਆਂ ਤਸਵੀਰਾਂ 'ਚ ਸਿੱਖ ਸਿਧਾਂਤਾਂ, ਮਰਿਆਦਾ, ਪਰੰਪਰਾਵਾਂ ਤੇ ਸਿੱਖ ਭਾਵਨਾਵਾਂ ਦੇ ਵਿਰੁੱਧ ਪੇਸ਼ਕਾਰੀ ਹੋਣ ਦੀਆਂ ਸ਼ਿਕਾਇਤਾਂ ਮਿਲੀਆਂ ਸੀ। ਇਹਨਾਂ 'ਚੋਂ ਇੱਕ ਤਸਵੀਰ 'ਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਜੋੜੇ ਪਾ ਕੇ ਪੰਜ ਪਿਆਰਿਆਂ ਨੂੰ ਅੰਮ੍ਰਿਤ ਪਾਨ ਕਰਵਾਉਂਦੇ ਦਿਖਾਇਆ ਗਿਆ। ਤਸਵੀਰ 'ਚ ਅੰਮ੍ਰਿਤ ਦੇ ਖੰਡੇ ਬਾਟੇ ਦੀ ਦਿੱਖ ਵੀ ਸਿੱਖ ਰਵਾਇਤ ਵਾਲੀ ਨਹੀਂ ਬਣਾਈ ਗਈ। ਇਸੇ ਨੂੰ ਲੈ ਕੇ ਜਥੇਦਾਰ ਨੇ ਮੰਤਰੀ ਸੌਂਦ ਨੂੰ ਅਠਾਰਾਂ ਨਵੰਬਰ ਨੂੰ ਤਲਬ ਕਰਦਿਆਂ ਇੱਕ ਹਫ਼ਤੇ 'ਚ ਸਪਸ਼ਟੀਕਰਨ ਦੇਣ ਲਈ ਕਿਹਾ ਸੀ। ਕਾਬਲੇ ਗੌਰ ਹੈ ਕਿ ਪੰਜਾਬ ਸਰਕਾਰ ਵੱਲੋਂ ਵੱਖਰੇ ਤੌਰ ਤੇ ਕਰਵਾਏ ਗਏ ਸ਼ਹੀਦੀ ਸਮਾਗਮਾਂ ਨੂੰ ਲੈ ਕੇ ਐਸਜੀਪੀਸੀ ਤੇ ਜਥੇਦਾਰ ਪਹਿਲਾਂ ਹੀ ਸਖਤ ਇਤਰਾਜ਼ ਜਤਾ ਚੁੱਕੇ ਨੇ। ਤੇ ਉਧਰ ਤਰਨਤਾਰਨ ਜ਼ਿਮਨੀ ਚੋਣ ਦੌਰਾਨ ਦਰਜ ਐਫ I R ਦੇ ਮਾਮਲੇ ਦੇ ਵਿੱਚ ਦੋ ਡੀਐਸਪੀ ਸਸਪੈਂਡ ਹੋਏ। ਡੀਐਸਪੀ ਡਿਟੈਕਟਿਵ ਹਰਜਿੰਦਰ ਸਿੰਘ ਤੇ D S P Punjab bureau investigation Gulzar Singh ਨੂੰ ਸਸਪੈਂਡ ਕੀਤਾ ਗਿਆ, ਜਿਨ੍ਹਾਂ ਤੇ ਡਿਊਟੀ 'ਚ ਲਾਪਰਵਾਹੀ ਦੇ ਇਲਜ਼ਾਮ ਨੇ। ਇਹਨਾਂ ਦੋਵੇਂ ਪੁਲਿਸ ਅਫਸਰਾਂ ਤੇ ਕਾਰਵਾਈ ਉਸ ਵੇਲੇ ਹੋਈ ਜਦੋਂ ਇੱਕ ਦਿਨ ਪਹਿਲਾਂ ਹੀ ਡੀਜੀਪੀ ਗੌਰਵ ਯਾਦਵ ਦਿੱਲੀ 'ਚ ਚੋਣ ਕਮਿਸ਼ਨ ਅੱਗੇ ਪੇਸ਼ ਹੋਏ।
ਅਕਾਲੀ ਦਲ ਦੇ ਜਿਹੜੇ I T wing ਦੇ ਪ੍ਰਧਾਨ ਨੇ ਨਛੱਤਰ ਸਿੰਘ ਅਤੇ ਕੰਚਨਪ੍ਰੀਤ ਕੌਰ ਹੋਣਾ ਤੇ ਜਿਹੜਾ ਕੇਸ ਨੂੰ ਜਿਹੜਾ ਹੈ ਕੇਸ ਸੰਬੰਧ ਵਿੱਚ ਸਾਰਾ ਮਾਮਲਾ ਹੋਇਆ। ਜਦ ਉਹਨਾਂ ਨੂੰ ਜ਼ਮਾਨਤ ਮਿਲਦੀ ਹੈ ਤਾਂ ਉਸ ਤੋਂ ਬਾਅਦ ਇਹ ਵੱਡੀ ਕਾਰਵਾਈ ਕੀਤੀ ਜਾਂਦੀ ਹੈ। ਡੀਜੀਪੀ ਪੰਜਾਬ ਵੱਲੋਂ ਜਿਹੜੇ ਨੇ ਦੋ ਡੀਐਸਪੀ ਤਰਨਤਾਰਨ ਦੇ ਦੋਨਾਂ ਡੀਐਸਪੀਆਂ ਨੂੰ ਜਿਹੜਾ ਸਸਪੈਂਡ ਕਰ ਦਿੱਤਾ ਜਾਂਦਾ ਹੈ।
ਕਾਬਲੇ ਗੌਰ ਹੈ ਕਿ ਜ਼ਿਮਨੀ ਚੋਣ ਦੌਰਾਨ ਅਕਾਲੀ ਲੀਡਰਾਂ ਖਿਲਾਫ ਪੁਲਿਸ ਨੇ ਕਈ ਕੇਸ ਦਰਜ ਕੀਤੇ ਸੀ। ਅਕਾਲੀ ਉਮੀਦਵਾਰ ਪ੍ਰਿੰਸੀਪਲ ਸੁਖਵਿੰਦਰ ਕੌਰ ਦੀ ਬੇਟੀ ਕੰਚਨਪ੍ਰੀਤ ਕੌਰ, I T wing ਦੇ ਇੰਚਾਰਜ ਨਛੱਤਰ ਸਿੰਘ ਗਿੱਲ ਸਮੇਤ ਕਈ ਲੀਡਰਾਂ ਨੂੰ ਹਾਈ ਕੋਰਟ ਤੇ ਤਰਨਤਾਰਨ ਅਦਾਲਤ ਤੋਂ ਰਾਹਤ ਮਿਲ ਚੁੱਕੀ ਹੈ। ਐਫ ਆਈ ਆਰ ਨੂੰ ਲੈ ਕੇ ਅਕਾਲੀ ਦਲ ਨੇ ਚੋਣ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਸੀ, ਜਿਸ ਤੇ ਨੋਟਿਸ ਲੈਂਦਿਆਂ VOTING ਤੋਂ ਤਿੰਨ ਦਿਨ ਪਹਿਲਾਂ ਹੀ ਐਸਐਸਪੀ ਡਾਕਟਰ ਰਵਜੋਤ ਕੌਰ ਗਰੇਵਾਲ ਨੂੰ ਸਸਪੈਂਡ ਕੀਤਾ ਗਿਆ ਸੀ। ਬਹਰਹਾਲ ਪੁਲਿਸ ਵੱਲੋਂ ਕੇਸ ਦਰਜ ਕਰਨ ਦੀ ਪੂਰੀ ਕਾਰਵਾਈ ਸਵਾਲਾਂ ਦੇ ਕਟਹਿਰੇ 'ਚ ਹੈ। ਤੇ ਖਬਰ ਮੋਹਾਲੀ ਤੋਂ, ਜਿੱਥੇ ਯੂਥ ਕਾਂਗਰਸ ਦੇ ਕਾਰਜਕਰਤਾਵਾਂ ਦੇ ਗਵਰਨਰ ਹਾਊਸ ਵੱਲ ਕੂਚ ਕਰਨ ਨੂੰ ਲੈ ਕੇ ਮਾਹੌਲ ਤਣਾਅਪੂਰਨ ਹੋ ਗਿਆ। ਪੁਲਿਸ ਨੇ ਫਰਨੀਚਰ ਮਾਰਕੀਟ ਦੇ ਕੋਲ ਭਾਰੀ ਬੈਰੀਕੇਡਿੰਗ ਲਾ ਕੇ ਪ੍ਰਦਰਸ਼ਨਕਾਰੀਆਂ ਨੂੰ ਸੀਮਾ ਪਾਰ ਕਰਨ ਤੋਂ ਰੋਕਿਆ। ਇਸ ਦੇ ਬਾਵਜੂਦ ਪ੍ਰਦਰਸ਼ਨਕਾਰੀਆਂ ਨੇ ਜਬਰਨ ਬੈਰੀਕੇਡ ਤੇ ਚੜ੍ਹ ਕੇ ਚੰਡੀਗੜ੍ਹ 'ਚ ਦਾਖਲ ਹੋਣ ਦੀ ਕੋਸ਼ਿਸ਼ ਕੀਤੀ।
ਕੁਝ ਪ੍ਰਦਰਸ਼ਨਕਾਰੀ ਟਰੈਕਟਰ ਲੈ ਕੇ ਬੈਰੀਕੇਡਸ ਦੇ ਸਾਹਮਣੇ ਖੜੇ ਹੋ ਗਏ, ਜਿਸ ਨਾਲ ਮਾਹੌਲ ਹੋਰ ਗਰਮ ਹੋ ਗਿਆ। ਤਣਾਅ ਵਧਦਾ ਦੇਖ ਪੁਲਿਸ ਨੇ ਕਈ ਯੂਥ ਕਾਂਗਰਸ ਦੇ ਨੇਤਾਵਾਂ ਨੂੰ ਹਿਰਾਸਤ 'ਚ ਲੈ ਲਿਆ ਤੇ ਉਹਨਾਂ ਨੂੰ ਬੱਸਾਂ 'ਚ ਬਿਠਾ ਕੇ ਮੌਕੇ ਤੋਂ ਹਟਾਇਆ ਗਿਆ।
ਪੰਜਾਬ ਦੇ ਨਾਲ ਹੀ ਹਲਕਾ ਲਾਠੀਚਾਰਜ ਵੀ ਵੱਲੋਂ ਸ਼ੁਰੂ ਕਰ ਦਿੱਤਾ ਗਿਆ। ਹੁਣ ਟਰੈਕਟਰ ਟਰਾਲੀ, ਯੂਥ ਕਾਂਗਰਸ ਵੱਲੋਂ ਟਰੈਕਟਰ ਟਰਾਲੀ ਅੱਗੇ ਲੈ ਕੇ ਜਾਣ ਦੀ ਕੋਸ਼ਿਸ਼ ਔਰ ਬੈਰੀਕੇਡ ਤੋੜਨ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ। ਤੇ
ਯੂਥ ਕਾਂਗਰਸ ਦਾ ਇਹ ਪ੍ਰਦਰਸ਼ਨ ਕੇਂਦਰ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਸੀ ਤੇ ਨੈਸ਼ਨਲ ਪ੍ਰਧਾਨ ਉਦੇ ਭਾਨ ਵੀ ਇਸ ਮੌਕੇ ਤੇ ਮੌਜੂਦ ਰਹੇ।
ਡਿਟੇਨ ਕਰਕੇ ਹੁਣ ਇਹਨਾਂ ਨੂੰ ਲੈ ਕੇ ਜਾਂਦੀ ਹੋਈ ਪੁਲਿਸ ਲੈ ਕੇ।
ਤੇ ਪਿਛਲੇ ਦਿਨੀ ਪੰਜਾਬ 'ਚ ਆਏ ਹੜ੍ਹਾਂ ਦੇ ਦਿੱਤੇ ਜ਼ਖਮ ਹਾਲੇ ਵੀ ਅੱਲੇ ਨੇ। ਹੜ੍ਹਾਂ ਨੇ ਸਭ ਤੋਂ ਵੱਧ ਜ਼ਖਮ ਲੁਧਿਆਣਾ ਦੇ ਪਿੰਡ ਸਸਰਾਲੀ ਦੇ ਕਿਸਾਨਾਂ ਨੂੰ ਦਿੱਤਾ, ਜਿਨ੍ਹਾਂ ਦੀ ਦੋ ਸੌ ਏਕੜ ਤੋਂ ਵੱਧ ਜ਼ਮੀਨ ਨੂੰ ਪਾਣੀ ਨਿਗਲ ਗਿਆ। ਜਿੱਥੇ ਪਹਿਲਾਂ ਕਦੇ ਹਰੇ ਭਰੇ ਖੇਤ ਹੁੰਦੇ ਸੀ, ਉੱਥੇ ਹੁਣ ਸਤਲੁਜ ਵਹਿ ਰਿਹਾ। ਪੀੜਤਾਂ ਦਾ ਕਹਿਣਾ ਹੈ ਕਿ ਸਰਕਾਰ ਵੱਲੋਂ ਖਰਾਬੇ ਦਾ ਮੁਆਵਜ਼ਾ ਤਾਂ ਮਿਲ ਗਿਆ, ਪਰ ਹੱਥੋਂ ਖੁੱਸੀ ਜ਼ਮੀਨ ਦੀ ਅਜੇ ਤੱਕ ਕੋਈ ਸਾਰ ਨਹੀਂ ਲਈ ਗਈ।
ਵੀ ਤੇ ਚਾਰ ਪੰਜ ਕਨਾਲਾਂ ਦੀ ਇੱਥੇ। ਹਾਂ,
ਤੇ ਕੋਈ ਮੁਆਵਜ਼ਾ ਵਗੈਰਾ ਮਿਲਿਆ ਤੁਹਾਨੂੰ?
ਨਹੀਂ, ਕੁਛ ਨਹੀਂ ਸਾਨੂੰ ਤਾਂ ਦਿੱਤਾ ਕਿਸੇ ਨੇ ਵੀ।
ਕੀ ਗੱਲਬਾਤ ਕੀ ਕਹਿੰਦੇ ਆ, ਬੋਲਦੇ ਕੀ ਹੈ?
ਬਸ ਅਸੀਂ ਕੱਲ ਵੀ ਕਿਹਾ ਤਾਂ, ਮੈਂ ਕਿਹਾ ਸਾਨੂੰ ਕੋਈ ਸੌਦਾ ਸੂਦੇ ਦੇ ਦੇ, ਸਾਨੂੰ ਤਾਂ ਕਿਸੇ ਨੇ ਸੌਦਾ ਨਹੀਂ ਦਿੱਤਾ, ਕੁਛ ਨਹੀਂ ਦਿੱਤਾ। ਕੱਲ ਦਾਣੇ ਵੀ ਆਏ ਤੇ ਮੈਂ ਕਿਹਾ ਦਾਣੇ ਦੇ ਦਿਓ, ਕਹਿੰਦੇ ਤੁਹਾਡਾ ਕਿਹੜਾ ਨਾਂ ਲਿਖਿਆ।
ਬੇਜ਼ਮੀਨੇ ਹੋਏ ਇਹਨਾਂ ਕਿਸਾਨਾਂ ਦਾ ਕਹਿਣਾ ਹੈ ਕਿ ਜੋ ਜ਼ਮੀਨ ਬਚੀ ਹੈ ਉਹ ਵੀ ਵੀਹ ਫੁੱਟ ਹੇਠਾਂ ਚਲੀ ਗਈ।
ਤੇ ਆਪਣੇ ਮੈਡਮ ਵੀ ਆਏ ਸੀਗੇ ਐਸਡੀਐਮ, ਤੇ ਉਹ ਕਹਿੰਦੇ ਸੀਗੇ ਵੀ ਕਰਾਂਗੇ ਵੀ ਕਾਰ ਸੇਵਾ, ਤੁਸੀਂ ਵੀ ਨਾਲ ਲੱਗੋ, ਸਹਿਯੋਗ ਪਾਓ। ਤੇ ਫਿਲਹਾਲ ਹਜੇ ਵੀਰੇ ਪਾਣੀ ਆ ਗਿਆ, ਹੁਣ ਦੇਖਦੇ ਹਾਂ ਪਾਣੀ ਤੋਂ ਬਾਅਦ ਕੀ ਬਣਦਾ ਜੀ। ਪਾਣੀ ਜਦ ਤੱਕ ਘਟਦਾ ਨਹੀਂ, ਜਦ ਤੱਕ ਕੋਈ ਹੱਲ ਨਹੀਂ ਵੀਰੇ ਇਹਦਾ।
ਫਿਲਹਾਲ ਬੇਜ਼ਮੀਨੇ ਹੋਏ ਕਿਸਾਨ ਸਰਕਾਰ ਤੋਂ ਬਾਂਹ ਫੜਨ ਦਾ ਇੰਤਜ਼ਾਰ ਕਰ ਰਹੇ ਨੇ। ਤੇ ਹੁਣ ਅਸੀਂ ਤੁਹਾਨੂੰ ਮੋਗਾ ਦੇ ਪਿੰਡ ਲੋਪੋਂ ਤੋਂ ਇੱਕ ਤਸਵੀਰਾਂ ਦਿਖਾਉਂਦੇ ਹਾਂ। ਦਰਸ਼ਕਾਂ ਨੂੰ ਯਾਦ ਹੋਏਗਾ, ਇੱਕ ਸੀਸੀਟੀਵੀ ਵਾਇਰਲ ਹੋਈ ਸੀ ਜਿਸ ਦੇ ਵਿੱਚ ਕੁਝ ਲੋਕ ਆਂਡੇ ਚੱਕ ਕੇ ਲੈ ਗਏ ਸੀ। ਉਸ ਤੋਂ ਬਾਅਦ ਉਹਨਾਂ ਨੂੰ ਵਾਪਸ ਆ ਕੇ ਪੈਸੇ ਵੀ ਦੇਣੇ ਪਏ ਸੀ ਤੇ ਮਾਫੀ ਵੀ ਮੰਗਣੀ ਪਈ ਸੀ। ਹੁਣ ਇੱਕ ਤਸਵੀਰ ਸਾਹਮਣੇ ਆਈ ਹੈ ਜਿੱਥੇ ਲੋਕ ਕਾਰ ਸਵਾਰ ਬੱਕਰੀ ਚੋਰੀ ਕਰਕੇ ਲੈ ਗਏ। ਕਾਰ ਸਵਾਰ ਵਿਅਕਤੀ ਆਏ, ਕਿਸੇ ਦੇ ਘਰ ਦੇ ਬਾਹਰ ਬੰਨੀ ਬੱਕਰੀ ਖੋਲੀ ਤੇ ਕਾਰ 'ਚ ਲੈ ਕੇ ਉੱਥੋਂ ਫਰਾਰ ਹੋ ਗਏ। ਚੋਰੀ ਕਰਨ ਤੋਂ ਪਹਿਲਾਂ ਉਹ ਇੱਧਰ ਉੱਧਰ ਚੱਕਰ ਲਾਉਂਦੇ ਦਿਖੇ ਔਰ ਇਹ ਪੂਰਾ ਘਟਨਾਕ੍ਰਮ, ਪੂਰਾ ਵਾਕਿਆ ਸੀਸੀਟੀਵੀ ਦੇ ਵਿੱਚ ਕੈਦ ਹੋ ਗਿਆ। ਕਾਰ ਦੇ ਵਿੱਚ ਸਵਾਰ ਲੋਕ ਆਉਂਦੇ ਨੇ, ਇੱਕ ਸ਼ਖਸ ਉਤਰਦਾ, ਉਹ ਬੱਕਰੀ ਬੰਨੀ ਖੜੀ ਸੀ, ਬੱਕਰੀ ਨੂੰ ਖੋਲਦਾ ਤੇ ਖੋਲ ਕੇ ਉਸ ਨੂੰ ਕਾਰ ਦੇ ਵਿੱਚ ਚੜਾ ਲੈਂਦਾ ਤੇ ਉੱਥੋਂ ਕਾਰ ਸਵਾਰ ਫਰਾਰ ਹੋ ਜਾਂਦੇ ਨੇ। ਇਹ ਪਿੰਡ ਲੋਪੋ ਹੈ ਮੋਗੇ ਦਾ, ਉਸ ਪਿੰਡ ਦੀ ਇਹ ਘਟਨਾ ਹੈ, ਉਸ ਪਿੰਡ ਦਾ ਇਹ ਵਾਕਿਆ ਹੈ ਜਿੱਥੇ ਕਾਰ ਸਵਾਰਾਂ ਦੀ ਚੋਰੀ ਦੀ ਇਹ ਹਰਕਤ ਸੀਸੀਟੀਵੀ 'ਚ ਕੈਦ ਹੋ ਗਈ। ਤੇ ਫਰਕ ਤਾਂ ਪੈਂਦਾ ਹੈ ਚ ਫਿਲਹਾਲ ਇੰਨਾ ਹੀ, ਇੱਕ ਛੋਟਾ ਜਿਹਾ ਕਮਰਸ਼ੀਅਲ ਬ੍ਰੇਕ।